ਲਓ ਵੀ ਸੱਜਣੋ, ਜਿਹੜੇ ਭਰਾ ਗੱਭਣ ਘੋੜੀ ਪਾਲਦੇ ਸੀ, ਅੱਜ ਉਹਨਾਂ ਦੀ ਡਿਮਾਂਡ ਪੂਰੀ ਕਰਤੀ। ਕੱਲ੍ਹ ਛੋਟੀ ਬੱਚੀ ਵਾਲੀ ਵੀਡੀਓ ਪਾਈ ਸੀ ਤੇ ਵੀਡੀਓ ਪਾਉਣ ਤੋਂ ਪੰਦਰਾਂ ਵੀਹ ਮਿੰਟ ਬਾਅਦ ਹੀ ਬੱਚੀ ਸੇਲ ਕਰਤੀ ਆ। ਤੁਹਾਡਾ ਸਾਰਿਆਂ ਦਾ ਪਿਆਰ ਹੀ ਆ। ਤੇ ਅੱਜ ਗੱਭਣ ਘੋੜੀ ਲਿਆਤੀ। ਗੱਭਣ ਆਈ ਨਹੀਂ ਵੀ ਮਹੀਨੇ ਦੀ, ਦੋ ਮਹੀਨੇ ਜਾਂ ਬਹੁਤ ਟਾਈਮ ਪਿਆ ਮਿੱਤਰੋ, ਨੇੜੇ ਹੀ ਆ, ਕਹਿ ਸਕਦੇ ਆ ਵੀ ਲਾਟਰੀ ਆ। ਤੇ ਪਰ ਘੋੜੀ ਦਾ ਡਿਜ਼ਾਈਨ ਡਿਜ਼ੂਨ ਵੀ ਬਹੁਤ ਚੰਗਾ ਤੇ ਪੇਟਲ ਤੁਸੀਂ ਆਪ ਦੇਖ ਲਓ ਕਿੰਨੀ ਕੁ। ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਮਿੱਤਰੋ। ਤੁਹਾਡੇ ਲਈ ਇੱਕ ਬਹੁਤ ਹੀ ਚੰਗੀ ਪੇਟਲ ਤੇ ਗੱਭਣ ਘੋੜੀ ਲਿਆਏ, ਸ਼ੌਕੀਨ ਚੰਗੇ ਬੱਚੇ ਦੇਣ ਵਾਲੀ, ਨੁਕਰੇ ਬੱਚੇ ਦੇਣ ਵਾਲੀ ਘੋੜੀ ਲਿਆਏ। ਤੇ ਮਿੱਤਰੋ, ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਕਮੈਂਟ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਤਾਂ ਕਿ ਜਿਹੜਾ ਭਰਾ ਵੀ ਕੋਈ ਨੁਕਰੇ ਬੱਚੇ ਦੇਣ ਵਾਲੀ ਗੱਭਣ ਘੋੜੀ ਭਾਲਦਾ ਤੇ ਟਾਈਮ ਵੀ ਥੋੜ੍ਹਾ ਹੀ ਰਹਿੰਦਾ ਸੂਣ 'ਚ, ਤਾਂ ਉਹ ਇਹ ਵੀਡੀਓ ਦੇਖ ਲੇ ਤੇ ਉਹਦੀ ਡਿਮਾਂਡ ਪੂਰੀ ਹੋ ਜੇ। ਕਹਿਣ ਦਾ ਮਤਲਬ ਹੈ ਨਾ, ਆਪਾਂ ਕਾਲੀ ਚੰਬੀ ਵੀ ਕਹਿ ਸਕਦੇ ਹਾਂ ਇਹਨੂੰ, ਨੀਲੀ ਚੰਬੀ ਵੀ ਕਹਿ ਸਕਦੇ ਹਾਂ। ਤੇ ਜਾਨਵਰ ਹੋਰ ਵੀ ਬਾਹਠ ਬਾਹਠ ਇੰਚ ਦੀਆਂ ਘੋੜੀਆਂ ਵੀ ਗੱਭਣ ਖੜੀਆਂ ਚੰਬੀਆਂ ਆਪਣੇ ਕੋਲ। ਤੇ ਬਾਕੀ ਸਾਰੀ ਡਿਟੇਲ ਹੀ ਦਵਾਂਗੇ ਤੁਹਾਨੂੰ ਸਾਰਿਆਂ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਅੱਜ ਵੱਧਦੇ ਹਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ ਦੋਸਤੋ। ਦੋਸਤੋ, ਚੰਬੀ ਘੋੜੀ ਹੈ ਜੀ, ਨੁਕਰੇ ਬੱਚੇ ਦੇਣ ਵਾਲੀ ਆ। ਚਾਰੇ ਪੈਰ ਚਿੱਟੇ, ਸਾਰਾ ਮੂੰਹ ਚਿੱਟਾ, ਪਿੰਡੇ 'ਚ ਤਕਰੀਬਨ ਸਾਰੇ ਵਾਲ ਚਿੱਟੇ ਤੇ ਚਾਲ ਚੂਲ ਦੀ ਵੀ ਚੰਗੀ ਆ ਤੇ ਪੇਟਲ ਘੋੜੀ ਆ। ਵਾਲ ਭੁਰੀਆਂ ਜਮਾਂ ਸਾਫ ਆ। ਦੇਮਣ ਦੇਖੋ ਕਿੱਡੀ ਆ, ਡੇਢ ਹੱਥ ਦੀ ਤਾਂ ਦੇਮਣ ਹੀ ਲੱਗੀ ਹੋਈ ਆ। ਕੰਨਾਂ ਕੁੰਨਾਂ ਦੀ ਸੁਨੱਖੀ, ਮਣੀਆਂ ਮੁਣੀਆਂ ਕਿੰਨਾ ਪਤਲਾ, ਗਰਦਨ ਗੁਰਦਨ ਪੂਰੀ ਚੰਗੀ ਹੈ। ਕਹਿਣ ਦਾ ਮਤਲਬ ਮੂਹਰੇ ਜਿਹੜਾ ਇਹਨੇ ਬੱਚਾ ਦੇਣਾ, ਆਪਾਂ ਨੂੰ ਆਮ ਤੌਰ ਤੇ ਹੁੰਦਾ ਯਾਰ ਚੰਗੇ ਘੋੜੇ ਤੋਂ ਭਰਾਓ ਚੰਗਾ ਬੱਚਾ ਦਿਓ, ਪਰ ਮਿੱਤਰੋ ਆਪਣੀ ਘੋੜੀ 'ਚ ਵੀ ਦਮ ਹੋਣਾ ਚਾਹੀਦਾ, ਬੱਚਾ ਫੇਰ ਚੰਗਾ ਆਉਂਦਾ। ਜਿਵੇਂ ਹੁਣ ਘੋੜੀ ਦੀ ਲੈਂਥ ਦੇਖੋ, ਗਰਦਨ ਦੀ ਬਰੀਕੀ ਤੇ ਲੰਬਾਈ ਦੇਖੋ, ਬਾਕੀ ਕੰਨ ਕੰਡੀਸ਼ਨ ਵੀ ਚੰਗੀ ਆ ਤੇ ਪੈਰਾਂ ਪੂਰਾਂ ਦੀ ਵੀ ਚੰਗੀ ਆ। ਤੇ ਬੱਚਾ ਇਹਨੇ ਸੌ ਪਰਸੈਂਟ ਬਾਬਾ ਸੁੱਖ ਰੱਖੇ ਪੂਰਾ ਚੰਗਾ ਹੀ ਦਊ। ਹੱਥਾਂ ਪੈਰਾਂ ਦੀ ਬਾਲ ਭੋਰੀਆਂ ਪੂਰੀ ਤਰ੍ਹਾਂ ਸਾਫ਼ ਆ। ਦੂਜੀ ਗੱਲ ਸਾਊ ਠੰਡੀ ਆ, ਰੱਸੇ ਨਾਲ ਘੋੜੀ ਤੁਰੀ ਫਿਰਦੀ ਨਹੀਂ। ਆਮ ਤੌਰ ਤੇ ਆਪਾਂ ਦੇਖਦੇ ਹਾਂ ਘੋੜੀਆਂ ਹੱਥ ਨਹੀਂ ਧਰਾਉਂਦੀਆਂ ਹੁੰਦੀਆਂ ਹਨਾ, ਲਗਾਮਾਂ ਤੇ ਵੀ ਅੜੀ ਜਿਹੀ ਕਰੀ ਜਾਂਦੀ ਆ, ਪਰ ਆਹ ਘੋੜੀ ਪੂਰੀ ਸਾਊ ਠੰਡੀ ਆ। ਤੇ ਮਿੱਤਰੋ ਨੌ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਨੌ ਮਹੀਨਿਆਂ ਦੀ। ਮੰਨ ਲਓ ਆਪਾਂ ਕਹਦੇ ਮਹੀਨਾ ਡੇਢ ਮਹੀਨਾ ਤਾਂ ਸੂਣ 'ਚ ਹੀ ਰਹਿ ਗਿਆ ਇਹਦੇ, ਇੱਕ ਹਿਸਾਬ ਦੀ ਲਾਟਰੀ ਆ। ਨੁਕਰੀ ਨਾਕਰੀ ਬੱਚੀ ਦੇਤੀ ਤਾਂ ਸਾਰੇ ਰੋਣੇ ਧੋਣੇ ਲਾ ਦੂ ਮਿੱਤਰੋ। ਬਾਕੀ ਤੁਹਾਡੀ ਆਪਣੀ ਚੁਆਇਸ ਆ, ਜੇ ਘੋੜੀ ਚੱਲਦੀ ਹੋਈ ਤਾਂ ਲਾਸਟ ਤੇ ਨੰਬਰ ਦੇ ਦਾਂਗੇ ਹਨਾ, ਨੰਬਰ ਨੋਟ ਕਰ ਲਿਓ ਤੇ ਬਾਕੀ ਕੋਈ ਕਮੀ ਪੇਸ਼ੀ ਹੋਈ ਤਾਂ ਆ ਕੇ ਸਾਹਮਣੇ ਦੇਖ ਲਿਓ ਸਾਰੀ। ਬਾਕੀ ਡਿਟੇਲ ਤਾਂ ਮੋਟੀ ਮੋਟੀ ਆਪਾਂ ਦੇਤੀ। ਨੁਕਰੇ ਘੋੜੇ ਤੋਂ ਗੱਭਣ ਚੈੱਕ ਪਾਸ ਆ, ਸਵਾਰੀ ਦੀ ਪਾਸ ਆ, ਛੇ ਸਾਲ ਉਮਰ ਆ, ਕੰਨ ਕੁੰਨ ਦੀ ਚੰਗੀ ਆ, ਕੁੰਡੀ ਵਾਲਾ ਕੰਨ ਆ, ਨਾਲ ਜੋੜਦੀ ਆ, ਬਾਲ ਭੌਰੀਆਂ ਦੀ ਸਾਫ਼ ਆ, ਦੇਮਣ ਲੱਗੀ ਹੋਈ ਆ, ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼, ਨੌ ਮਹੀਨੇ ਗੱਭਣ ਚੈੱਕ ਪਾਸ ਆ, ਮਣੀਆਂ ਮੁਣੀਆਂ ਚੰਗਾ ਲੱਗਿਆ। ਬਾਕੀ ਨੰਬਰ ਕਰ ਲਓ ਨੋਟ, ਬਾਹਠ ਤਿੰਨ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਦਿਓ।